ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreet Punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗੀ ਜੀ ਬੁੱਧਵਾਰ ਦੀ ਸਵੇਰ ਤੇ ਅੱਜ ਹੈਗੀ ਕਿਸ਼ੂ ਦੀ ਪੀਟੀਐਮ। ਪੇਪਰ ਇਹਨਾਂ ਦੇ ਨੌਂ ਤਰੀਕ ਤੋਂ ਸਟਾਰਟ, ਇਸ ਕਰਕੇ ਉਹਨਾਂ ਨੇ ਪਹਿਲਾਂ ਪੀਟੀਐਮ ਰੱਖੀ ਵੀ ਆ, ਉਸ ਨੂੰ ਚੱਲੇ ਆ। ਬਹੁਤ ਜਲਦੀ ਜਲਦੀ ਕੰਮ ਨਿਬੇੜਿਆ ਏ। ਨੌਂ ਵਜੇ ਨੂੰ ਸਾਰੇ ਕੱਪੜੇ ਕੁੱਪੜੇ ਧੋ ਕੇ, ਸਾਰਾ ਘਰ ਦਾ ਕੰਮ ਨਿਬੇੜ ਕੇ, ਕਿਚਨ ਦਾ ਕੰਪਲੀਟ ਕਰਕੇ ਹੁਣ ਨਿਕਲਣ ਲੱਗੇ ਆ ਜੀ। ਨੌਂ ਦਸ ਹੋ ਚੁੱਕੇ ਆ ਤੇ ਸਾਹਿਬ ਨੇ ਦਫ਼ਤਰ ਵੀ ਜਾਣਾ ਹੈ। ਫਟਾਫਟ ਸਾਡੇ ਨਾਲ ਪੀਟੀਐਮ ਜਾ ਕੇ ਫਿਰ ਜਾਉਂਗੇ ਇਹ ਆਪਣਾ ਆਫਿਸ ਵਿੱਚ। ਤੇ ਮੈਂ ਜਾਇਆ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਆ, ਸਵੇਰ ਦੀ ਲੱਗੀ ਹੋਈ ਆ ਕੰਮ ਕੰਪਲੀਟ ਕਰਨ ਤੇ। ਜਾਂ ਕਿਤੇ ਜਾਣਾ ਹੁੰਦਾ ਨਾ, ਫਿਰ ਕੰਮ ਵੀ ਵੱਧ ਜਾਂਦਾ ਹੈ, ਪਤਾ ਨਹੀਂ ਕਾਹਤੇ। ਚਲੋ ਜੀ, ਕੰਮ ਕੰਪਲੀਟ ਹੋ ਚੁੱਕਿਆ ਹੈ, ਹੁਣ ਜਾਂਦੇ ਆ ਪੀਟੀਐਮ ਨੂੰ, ਦੇਖਦੇ ਆ ਕਿਆ ਕਹਿੰਦੇ ਆ ਟੀਚਰ। ਵੀਰਵਾਰ ਦੀ ਸਵੇਰ ਦਾ ਟਾਈਮ ਹੈ ਜੀ। ਅੱਜ ਸਾਡੇ ਜਲਦੀ ਸਵੇਰੇ ਸਵੇਰੇ ਹੀ ਬਾਰਿਸ਼ ਹੋਣ ਲੱਗ ਗਈ। ਸਵੇਰੇ ਅੱਠ ਵਜੇ ਹਲੇ, ਪਰ ਸਾਰੀ ਰਾਤ ਦੀ ਵੀ ਪੈ ਰਹੀ ਆ, ਸਵੇਰੇ ਸਵੇਰੇ ਹੀ ਪੈ ਰਹੀ ਆ। ਪਰ ਬੱਚੇ ਸਕੂਲ ਜਾ ਚੁੱਕੇ ਆ। ਉਸ ਟਾਈਮ ਥੋੜਾ ਜਿਹਾ ਟਾਈਮ ਜਿਹੜੀ ਹੈ ਬਾਰਿਸ਼ ਹਟ ਗਈ ਤੀ, ਪਰ ਹੁਣ ਫੇਰ ਰੈਗੂਲਰ ਪੈ ਰਹੀ ਹੈ ਤੇਜ਼ ਤੇਜ਼। ਹੁਣ ਤਾਂ ਵਧੀਆ ਹੋਇਆ ਵੈਸੇ, ਠੰਡਾ ਜਿਹਾ ਹੋ ਗਿਆ ਮੌਸਮ, ਨਹੀਂ ਬਹੁਤ ਜ਼ਿਆਦਾ ਗਰਮੀ ਤੇ ਹੁਮਸ ਹੋਈ ਹੋਈ ਤੀ। ਇਸ ਵਾਰੀ ਸਾਉਣ 'ਚ ਤਾਂ ਪਿਆ ਨਹੀਂ ਵੈਸੇ, ਭਾਦੋਂ 'ਚ ਚੱਲ ਮੀਂਹ ਪੈਣ ਲੱਗ ਗਏ। ਜੀ ਨਿਕਲ ਚੁੱਕੀ ਹੈ ਜੀ ਧੁੱਪ, ਸਾਰੇ ਕੱਪੜੇ ਧੁੱਪ 'ਚ ਕੱਢੇ ਆ, ਕਾਫੀ ਦਿਨਾਂ ਬਾਅਦ ਨਿਕਲੀ ਆ। ਦੁਬਾਰਾ ਸਾਰੀਆਂ ਚੇਂਜ ਕਰ ਚੁੱਕੀ ਆ, ਝਾੜੂ ਪੋਚੇ ਹੋ ਗਏ, ਬਾਹਰ ਵੀ ਸਾਰੇ ਪੋਚੇ ਪੁੱਚੇ ਲਾਤੇ ਨੇ। ਸਾਹਿਬ ਅੱਜ ਬੂਟਿਆਂ ਨੂੰ ਵੀ ਇੱਧਰ ਕੱਢ ਕੇ ਲਾਂਗੇ, ਥੋੜੇ ਜਿਹੇ ਧੁੱਪ ਜੀ ਲੱਗ ਜੂਗੀ। ਇੱਕ ਨਾ ਕੁੱਤਾ ਆ ਗਿਆ ਸੀਗਾ, ਸਾਰਾ ਕੂੜਾ ਫੋਲ ਗਿਆ ਬਾਹਰ ਤੇ ਆ ਕੇ। ਸੋਹਣੇ ਹੋ ਗਏ ਹੁਣ ਬੂਟੇ, ਬਰਸਾਤਾਂ 'ਚ ਨਾ ਵਧੀਆ ਹੋ ਜਾਂਦੇ ਆ। ਪਤਾ ਨਹੀਂ ਕਿਹੜੇ ਕਿਹੜੇ ਆ, ਪਰ ਸੋਹਣੇ ਲੱਗਦੇ ਸਾਰੇ, ਵਧੀਆ ਲੱਗ ਰਹੇ ਆ। ਮੈਂ ਆਈ ਦਰਅਸਲ ਪੁਦੀਨਾ ਤੋੜਨ। ਆਹ ਕਿੰਨਾ ਸੋਹਣਾ ਪੁਦੀਨਾ ਹੋਇਆ ਵਾ। ਮੈਂ ਪੁਦੀਨਾ ਤੋੜ ਕੇ ਲੈ ਕੇ ਜਾਊਂਗੀ, ਚਟਨੀ ਬਣਾਉਣੀ ਹੈ ਥੋੜੀ ਜਿਹੀ। ਤੇ ਹੁਣ ਇਹਨੂੰ ਤੋੜਦੇ ਨੇ ਪੁਦੀਨੇ ਨੂੰ। ਆਹ ਐਲੋਵੇਰਾ ਲਾਇਆ ਸੀਗਾ, ਇਹ ਵੀ ਲੱਗ ਚੁੱਕਿਆ, ਡੰਡੀ ਉਹ ਲੱਗ ਗਈ ਇੰਨੀ ਸੋਹਣੀ। ਇੱਕ ਆਹ ਬੂਟਾ ਏ, ਇਹਦੇ ਨਾਲ ਸਾਡੀ ਬਚਪਨ ਦੀ ਬਹੁਤ ਯਾਦ ਜੁੜੀ ਹੋਈ ਹੈ। ਅਸੀਂ ਨਾ ਇਹਨੂੰ ਬੁੱਕਸ ਵਿੱਚ ਰੱਖਦੇ ਹੁੰਦੇ ਸੀਗੇ, ਵਿੱਦਿਆ ਪੜ੍ਹਾਈ ਦਾ ਬੂਟਾ ਕਹਿੰਦੇ ਸੀਗੇ ਅਸੀਂ ਤਾਂ ਇਹਨੂੰ ਛੋਟੇ ਹੁੰਦੇ। ਤੇ ਇਹਦੀਆਂ ਤੋੜ ਕੇ ਨਾ ਇਹਨੂੰ ਜਿਹੜਾ ਲੈਸਨ ਯਾਦ ਕਰਨਾ ਹੁੰਦਾ ਤਾਂ ਉੱਥੇ ਤੋੜ ਕੇ ਰੱਖਿਆ ਵਾ ਹੁੰਦਾ ਤਾ ਵੀ ਮਤਲਬ ਕਿ ਬਚਪਨ 'ਚ ਇਹ ਸਾਨੂੰ ਅਸੀਂ ਸੋਚਿਆ ਹੋਇਆ ਤਾਂ ਵੈਸੇ ਇੱਕ ਦੂਜੇ 'ਤੇ ਸੁਣ ਕੇ ਕਿ ਪੜ੍ਹਾਈ ਜ਼ਿਆਦਾ ਆਉਂਦੀ ਹੈ ਅਗਰ ਇਹਨੂੰ ਕਿਤਾਬਾਂ 'ਚ ਰੱਖਿਆ ਜਾਂਦਾ ਹੈ। ਕਿਹਦੀ ਕਿਹਦੀ ਬਚਪਨ ਦੀ ਯਾਦ ਹੈ ਇਹ, ਇੱਦਾਂ ਕਰਿਆ ਕਿਹਨੇ ਕਿਹਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਅਸੀਂ ਤਾਂ ਬਹੁਤ ਕਰਿਆ। ਬੂਟੇ ਇੱਦਾਂ ਸਾਹਿਬ ਨੇ ਨਾ ਪੌੜੀਆਂ 'ਤੇ ਰੱਖਤੇ, ਇੱਦਾਂ ਵਧੀਆ ਲੱਗਦੇ ਇਹ ਵੀ ਛੋਟੇ ਗਮਲਿਆਂ 'ਚ। ਤੇ ਜਿੰਮੀ ਅੱਜ ਉੱਪਰ ਬੈਠਾ ਪੌੜੀਆਂ ਦੇ। ਕੰਮ ਕੰਪਲੀਟ ਹੋ ਚੁੱਕਿਆ ਹੈ ਜੀ ਤੇ ਹੁਣ ਪੀਉਂਗੀ ਚਾਹ। ਟਾਈਮ ਹੋ ਗਿਆ ਜੀ ਦਸ ਵੱਜ ਗਏ, ਸਾਹਿਬ ਵੀ ਜਾ ਚੁੱਕੇ ਆ। ਤੇ ਹੁਣ ਮੈਂ ਚਾਹ ਬਣਾ ਕੇ ਲੈ ਕੇ ਆਈ, ਚਾਹ ਪੀਉਂਗੀ। ਜਿੰਮੀ ਨੂੰ ਵੀ ਅੰਦਰ ਵਾੜਦੀ ਹਾਂ, ਕਦੇ ਬਾਹਰ ਕਦੇ ਅੰਦਰ, ਇਹ ਵੀ ਕਾਫੀ ਪਰੇਸ਼ਾਨ ਕਰਨ ਲੱਗ ਜਾਂਦਾ ਕਈ ਵਾਰ। ਜੇ ਸਾਰੇ ਚਲੇ ਜਾਂਦੇ ਨਾ, ਫਿਰ ਟਿਕ ਕੇ ਬਹਿੰਦਾ, ਜਦ ਤੱਕ ਤਾਂ ਇਹਦੀ ਘੁੰਮਣ ਘੇਰੀ ਚੱਲੀ ਜਾਂਦੀ ਹੈ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.